ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਾਈ ਪਿੰਡ ਚੀਦਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਲਖਵਿੰਦਰ ਸਿੰਘ ਹੈ ਜੀ।
ਠੀਕ ਹੋ ਜੀ, ਬਾਈ ਦਾ ਨਾਮ ਲਖਵਿੰਦਰ ਸਿੰਘ ਆ। ਜੇ ਬਾਈ ਆਪਣੇ ਘਰ ਆਉਣਾ ਹੋਵੇ ਤਾਂ ਕੀ ਐਡਰੈਸ ਆ ਜੀ ਆਪਣਾ?
ਵਾਟਰ ਬਾਕਸ ਦੇ ਮਗਰਲੇ ਪਾਸੇ ਘਰ ਬਾਈ।
ਠੀਕ ਹੋ ਜੀ, ਵਾਟਰ ਬਾਕਸ ਦੇ ਮਗਰਲੇ ਪਾਸੇ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ। ਤੇ ਬਾਈ ਜੀ, ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਵਹਿੜਾਂ ਵਿਕਾਊ ਆ ਜੀ ਖੀਰੀਆਂ।
ਠੀਕ ਹੋ ਜੀ, ਤੇ ਦੱਸੋ ਡਿਟੇਲ ਜੀ, ਪਹਿਲੀ ਵੈੜ ਦੀ ਕਿੰਨੀ ਉਮਰ ਆ ਜੀ?
ਇਹ ਸਾਲ ਦੀ ਹੈ ਜੀ।
ਅੱਛਾ, 1 ਸਾਲ ਦੀ ਉਮਰ ਆ ਬਾਈ, ਖੀਰੀ ਵੈੜ ਆ। ਮਾਂ ਦੁੱਧ ਦਾ ਰਿਕਾਰਡ ਪਤਾ ਹੀ ਆਪਾਂ ਨੂੰ ਇਹਦਾ?
ਨਹੀਂ।
ਠੀਕ ਹੈ, ਠੀਕ ਹੈ ਜੀ। ਮਾੜਾ ਤੋਰਾ ਵਿਖਾ ਦਿਓ ਜੀ ਇਹਦਾ। ਦੇਖ ਸਕਦੇ ਹੋ ਬਾਈ, ਝੋਲੀ ਦੇਖ ਸਕਦੇ ਹੋ ਤੁਸੀਂ। ਕੱਢ ਲਈ ਬਾਈ, ਮਾਰ ਮਾੜੀ। ਖੀਰੀ ਵੈੜ ਆ ਵੀਰੇ, ਸਾਲ ਕੁ ਦੀ ਉਮਰ ਆ, ਦੇਖ ਸਕਦੇ ਹੋ। ਰੰਗ ਰੂਪ ਦੀ ਦੇਖ ਸਕਦੇ ਹੋ, ਚੰਗੀ ਆ ਵੀਰੇ। ਝੋਲੀ ਦੇਖ ਸਕਦੇ ਹੋ। ਤੇ ਬਾਈ ਜੀ, ਕੀ ਡਿਮਾਂਡ ਕਰਦੇ ਆ ਆਪਾਂ?
ਇਹ ਜੋੜੇ ਦਾ 22,000 ਰੁਪਈਆ ਮੁੱਲ।
ਮੁੱਲ ਜੋੜੇ ਦਾ 22,000 ਰੁਪਈਆ ਮੁੱਲ ਕਰਦੇ ਆ। ਦੂਸਰੀ ਵੈੜ ਵੇਖ ਸਕਦੇ ਹੋ ਵੀਰੇ, ਵੱਛੀ। ਇਹਦੀ ਕਿੰਨੀ ਉਮਰ ਆ ਜੀ?
ਇਹ 11 ਮਹੀਨੇ ਦੀ।
ਇਹ ਵੀ 11 ਮਹੀਨਿਆਂ ਦੀ ਹੈ। ਠੀਕ ਹੋ ਜੀ। ਤੇ ਇਹ ਵੀ ਖੀਰੀ ਹੈ ਜੀ?
ਇਹ ਵੀ ਖੀਰੀ।
ਇਹਦੀ ਬਾਈ ਝੋਲੀ ਵੇਖ ਸਕਦੇ ਹੋ, ਬਹੁਤ ਸ਼ਾਨਦਾਰ ਆ ਬਾਈ। ਦੇਖ ਸਕਦੇ ਹੋ ਬਾਈ ਥਣ ਇਹਦੇ, ਝੋਲੀ ਚੰਗੀ ਹੈ ਬਾਈ। ਤੇ ਮੂੰਹੋਂ ਖੀਰੀਆਂ ਬਾਈ। ਠੀਕ ਹੈ ਜੀ। ਜੋੜੇ ਦਾ ਬਾਈ 22,000 ਮੁੱਲ ਕਰਦੇ ਆ। ਠੀਕ ਹੋ ਜੀ। ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94173।
ਹਾਂਜੀ।
99477।
ਇੱਕ ਵਾਰ ਫੇਰ ਬੋਲ ਦਿਓ ਜੀ।
94173।
ਹਾਂਜੀ।
99477।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਦੋਨਾਂ ਵੱਛੀਆਂ ਵਿੱਚੋਂ ਕੋਈ ਵੱਛੀ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।